ਮੈਂ ਕੰਮ ਈ ਰਿਕਸ਼ਾ ਚਲਾਉਂਦਾ ਜੀ ਕਰਦੇ ਹਲਾ ਤੇ ਗਰੀਬੀ ਦਾ ਬਿਲ ਚਲਦੇ ਆ ਜੀ ਔਰ ਆਪਾਂ ਜਿਉ ਕਮਾ ਲਿਆ ਉਹੀ ਖਾਂਦੇ ਆ ਜੀ ਦਿੱਕਤ ਮੈਨੂੰ ਆਈ ਸੀ ਜੀ ਮੇਰੇ ਦੰਦ ਲਵਾਏ ਖਾਲ ਸਾਈਡ ਤੋਂ ਜੀ ਅਸੀਂ ਮਦਦ ਲਈ ਸੀਗੀ ਉਹਨਾਂ ਤੋਂ ਤੇ ਫੇ ਮੇਰੇ ਮੁਰੇ ਦੇ ਦੰਦ ਆਪਣੇ ਆਪ ਹੀ ਹਿਲ ਕੇ ਬੁੱਦੇ ਹੋ ਗਏ ਸੀ ਤੇ ਝੜ ਗਏ ਝੜਨੇ ਤੋਂ ਬਾਅਦ ਫਿਰ ਅਸੀਂ ਡਾਕਟਰ ਨੂੰ ਦਿਖਾਇਆ ਡੈਂਟਿਸ ਨੂੰ ਡੈਂਟਿਸ ਨੇ ਕਹਿੰਦਾ ਜੀ 21000 ਰੁਪਏ ਇਸ ਤਰ੍ਹਾਂ ਕੁਝ ਲੱਗੂਗਾ ਫੇਰ ਅਸੀਂ ਮਦਦ ਮੰਗੀ ਖਾਲਸਾ ਸਾਈਡ ਤੋਂ ਫੇਰ ਉਹਨਾਂ ਨੇ ਸਾਡੀ ਮਦਦ ਕੀਤੀ ਤੇ ਅਸੀਂ ਹੁਣ ਦੰਦ ਲਵਾਲੇ ਦੁਆਨ ਸਾਡੇ ਸਹੀ ਹੈ ਖਾਲਸਾ ਸਾਈਡ ਵੱਲੋਂ ਇਹ ਹੁਣ ਜਿਸ ਤਰ੍ਹਾਂ ਕੇ ਪਾਣੀ ਪੁਣੀ ਦਾ ਆਇਆ ਉਹ ਵੀ ਸਾਨੂੰ ਸਾਰੇ ਉਹ ਸਹਿਰ ਵਾਸੀਆਂ ਨੂੰ ਸਾਨੂੰ ਖਾਲਸਾ ਸਾਈਡ ਵੱਲੋਂ ਬਹੁਤ ਮਦਦ ਮਿਲੀ ਹੈ ਜੀ ਸਾਨੂੰ ਜਿਸ ਤਰ੍ਹਾਂ ਕੋਈ ਗੱਦੇ ਭਾਂਡੇ ਤੇ ਹੋਰ ਖਾਣ ਪੀਣ ਦੀ ਚੀਜ਼ਾਂ ਬਹੁਤ ਕੁਝ ਦਿੱਤਾ ਜੀ ਖਾਲਸਾ ਸਾਈਡ ਨੇ ਸਾਨੂੰ ਸਾਨੂੰ ਬਹੁਤ ਸਹਾਰਾ ਲਾਇਆ ਜੀ ਅਸੀਂ ਇਹਨਾਂ ਦੇ ਤਹਿਦਿਲੋ ਸੁਪਰੀਆ ਕਰਦੇ